ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਭੂ- ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ accident ਹੋ ਗਿਆ, ਜਿਵੇਂ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ ਦਸ ਪੰਦਰਾਂ ਮਿੰਟ ਮੈਂ ਵੀ ਮੌਕੇ ਤੇ ਆ ਗਿਆ।
ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ accident ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ
ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਲੋ ਲੋ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਕਿਹੜੀ ਗੱਡੀ ਨਾਲ ਹਿੱਟ ਹੋਏ?
ਹਮ, ਹਮ।
ਕਿਹੜੀ ਗੱਡੀ ਨਾਲ ਹਿੱਟ ਹੋਏ ਹੈਗੇ? ਕਿਹੜੀ
ਗੱਡੀ ਆ ਮੈਂ ਮੈਂ ਵੀ ਆ ਸਕੋਰਪੀਓ ਗੱਡੀ ਹੈ ਜੀ ਆ ਨੰਬਰ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅੱਜ ਇੱਥੇ ਕੌਮੀ ਸ਼ਾਹ ਮਾਰਗ ਤੇ ਗੁਰਦਾਸਪੁਰ ਤੇ ਸਥਿਤ ਦੀਨਾਨਗਰ ਬਾਈਪਾਸ ਨੇੜੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੌਰਾਨ ਇੱਕ ਵਾਹਨ ਦਰਮਿਆਨ ਵਾਪਰੇ ਹਾਦਸੇ 'ਚ ਦੋ ਪਹੀਆ ਵਾਹਨ ਤੇ ਸਵਾਰ ਪਤੀ ਪਤਨੀ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਪਿੰਡ ਗਾ ਵਜੋਂ ਹੋਈ ਹੈ। ਮਾਮਲੇ ਸੰਬੰਧੀ ਦੀਨਾਨਗਰ ਪੁਲਿਸ ਕਾਰਵਾਈ ਕਰ ਰਹੀ ਹੈ। ਤੁਸੀਂ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਵੇਖ ਰਹੇ ਹੋ। ਭਰੋਸੇਮੰਦ ਖਬਰਾਂ ਤੇ ਹੋਰ ਜਾਣਕਾਰੀ ਲਈ ਬਣੇ ਰਹੋ ਜੀ ਪੰਜਾਬ ਮੀਡੀਆ ਨਾਲ।
ਆ- ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਭੂ- ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ accident ਹੋ ਗਿਆ, ਜਿਵੇਂ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ ਦਸ ਪੰਦਰਾਂ ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਲੈ ਗਏ ਨੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਦਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਲੋ ਲੋ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ।
ਕਿਹੜੀ ਗੱਡੀ ਨਾਲ ਹਿੱਟ ਹੋਏ?
ਹਮ, ਹਮ।
ਕਿਹੜੀ ਗੱਡੀ ਨਾਲ ਹਿੱਟ ਹੋਏ ਹੈਗੇ? ਕਿਹੜੀ
ਗੱਡੀ ਆ ਮੈਂ ਮੈਂ ਵੀ ਆ ਸਕੋਰਪੀਓ ਗੱਡੀ ਹੈ ਜੀ ਆ ਨੰਬਰ ਹੈ ਜੀ।
ਇਹ ਅ, ਰਾਵੀ ਪੈਲੇਸ ਦੇ ਲਾਗੇ ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ accident ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਇੱਕ ਜਿਹਨਾਂ ਦਾ ਨਾਮ ਕਰਤਾਰ ਚੰਦ ਸਨ of Dattu Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ accident ਇੱਕ ਸਕਾਰਪੀਓ ਗੱਡੀ ਅ, ਜਿਹੜਾ ਪੀਬੀ ਸਤੱਤਰ A ਸੱਤ ਨੌਂ ਅੱਠ ਨੌਂ ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲੈਂਦੇ ਜਾਣਗੇ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਨੋਂ ਸੱਤਰ ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀ?
ਆ ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ ਤੇ ਪਠਾਨਕੋਟ ਜਾ ਰਹੀ ਸੀਗੀ।
ਹਾਦਸਾ ਵਾਪਰਨ ਦਾ ਕਾਰਨ?
ਇਹ ਤੇ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਕੀ ਹੈ ਕੀ ਨਹੀਂ ਹੈ।
ਨਹੀਂ, ਇੱਥੇ ਕੱਟ ਬਣਿਆ।
ਹਾਂ, ਡੈਫੀਨਿਟਲੀ ਨੈਸ਼ਨਲ ਹਾਈਵੇ ਨੇ ਕੱਟ ਬਣਾਇਆ ਵਾ, ਯੂ ਟਰਨ ਲਈ ਬਣਾਇਆ ਵਾ। ਹੁਣ ਇਨਵੈਸਟੀਗੇਸ਼ਨ ਕਰਾਂਗੇ, ਬਿਆਨ ਲਵਾਂਗੇ ਕਿਸੇ ਦੇ, ਫਿਰ ਪਤਾ ਲੱਗੇਗਾ। ਮੌਕੇ ਤੇ ਕੋਈ ਗਵਾਹ ਮਿਲਦਾ ਤੇ ਉਸ ਤੋਂ ਬਾਅਦ ਡੈਡ ਬਾਡੀਜ਼ ਮੋਰਚਰੀ ਚ ਰਖਵਾਤੀ ਹੈ ਜੀ, ਪੋਸਟਮਾਰਟਮ ਕੱਲ ਕੀਤਾ ਜਾਏਗਾ ਉਹਨਾਂ ਦਾ।
ਕਿੱਥੇ ਨੇ? ਇਹ ਫਰਾਰ ਫਰਾਰ ਹੋ ਗਏ ਨੇ ਜੀ ਫਿਰ ਇਹ?
ਡੈਫੀਨਿਟਲੀ ਫਿਲਹਾਲ ਅਹ, ਐਕਸ- ਗੱਡੀ ਵਾਲੀ ਜਿਹੜੀ accident ਸਕਾਰਪੀਓ ਛੱਡ ਕੇ ਡਰਾਈਵਰ ਭੱਜ ਗਿਆ।
ਪਤਾ ਲੱਗਾ ਕਿੰਨੇ ਜਾਣੇ ਸੀਗੇ ਸਵਾਰ?
ਅਜੇ ਕੁਛ ਨਹੀਂ।